ਹਾਂਜੀ ਦੋਸਤੋ, ਅਰੇ ਉਹ ਕਾਲੀ ਕਲੂਟੀ, ਅਜੇ ਤੱਕ ਚਾਹ ਨਹੀਂ ਬਣੀ? ਲੋਕ ਕਹਿਣਗੇ ਕਿ ਇਹਨਾਂ ਦੀ ਵੱਡੀ ਭੈਣ ਇੰਨੀ ਬਦਸੂਰਤ ਹੈ ਤਾਂ ਪਤਾ ਨਹੀਂ ਖਾਨਦਾਨ ਵਿੱਚ ਕੀ ਕਮੀ ਹੋਵੇਗੀ। ਜੇ ਖਾਣੇ ਵਿੱਚ ਕੋਈ ਕਮੀ ਹੋਈ ਤਾਂ ਤੇਰੀ ਖੱਲ ਉਧੇੜ ਦਿਆਂਗੀ। ਸ਼ਹਿਰ ਦੇ ਇੱਕ ਪੁਰਾਣੇ ਮੁਹੱਲੇ ਵਿੱਚ ਇੱਕ ਬਹੁਤ ਹੀ ਪੁਰਾਣਾ ਮਕਾਨ ਸੀ, ਜਿਸ ਦੀਆਂ ਕੰਧਾਂ ਦਾ ਪਲਸਤਰ ਜਗ੍ਹਾ-ਜਗ੍ਹਾ ਤੋਂ ਉਖੜ ਚੁੱਕਾ ਸੀ ਤੇ ਉਸੇ ਮਕਾਨ ਦੀ ਚਾਰ ਦੀਵਾਰੀ ਦੇ ਅੰਦਰ ਸੀਰਤ ਦੀ ਪੂਰੀ ਦੁਨੀਆ ਸਿਮਟੀ ਹੋਈ ਸੀ। ਸੀਰਤ, ਜਿਸ ਦੀ ਉਮਰ ਤਾਂ ਅਜੇ ਸਿਰਫ਼ 7 ਸਾਲ ਦੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਅਜਿਹੀ ਉਦਾਸੀ ਸੀ ਜਿਵੇਂ ਉਸਨੇ ਸਦੀਆਂ ਦਾ ਗ਼ਮ ਦੇਖਿਆ ਹੋਵੇ। ਸੀਰਤ ਦਾ ਕਸੂਰ ਸਿਰਫ਼ ਇੰਨਾ ਸੀ ਕਿ ਉਸਦਾ ਰੰਗ ਗੂੜ੍ਹਾ ਕਾਲਾ ਸੀ। ਉਸਦੀ ਮਾਂ ਤਾਂ ਸਿਰਫ਼ ਉਸਨੂੰ ਜਨਮ ਦਿੰਦੇ ਹੀ ਪਰਮਾਤਮਾ ਨੂੰ ਪਿਆਰੀ ਹੋ ਗਈ ਸੀ ਤੇ ਇਹ ਗੱਲ ਵੀ ਸੀਰਤ ਲਈ ਇੱਕ ਤਾਅਨਾ ਬਣ ਗਈ ਸੀ। ਮੁਹੱਲੇ ਦੀਆਂ ਔਰਤਾਂ ਤੇ ਖੁਦ ਉਸਦੇ ਘਰ ਦੇ ਲੋਕ ਕਹਿੰਦੇ ਸਨ ਕਿ ਇਹ ਕੁੜੀ ਤਾਂ ਪੈਦਾ ਹੁੰਦੇ ਹੀ ਆਪਣੀ ਮਾਂ ਨੂੰ ਖਾ ਗਈ, ਮਨਹੂਸ ਹੈ, ਕਾਲੀ ਹੈ। ਸੀਰਤ ਦੇ ਪਿਤਾ ਜਨਾਬ ਅਮਰਜੀਤ ਸਾਹਬ ਇੱਕ ਬਹੁਤ ਹੀ ਸ਼ਰੀਫ਼ ਤੇ ਸਿੱਧੇ-ਸਾਦੇ ਇਨਸਾਨ ਸਨ। ਉਹ ਸਰਕਾਰੀ ਦਫ਼ਤਰ ਵਿੱਚ ਇੱਕ ਛੋਟੀ ਜਿਹੀ ਨੌਕਰੀ ਕਰਦੇ ਸਨ। ਪਤਨੀ ਦੇ ਦੇਹਾਂਤ ਤੋਂ ਬਾਅਦ ਘਰ ਨੂੰ ਸੰਭਾਲਣ ਲਈ ਤੇ ਸੀਰਤ ਦੀ ਪਰਵਰਿਸ਼ ਲਈ ਉਹਨਾਂ ਨੇ ਦੂਜਾ ਵਿਆਹ ਕਰ ਲਿਆ ਸੀ। ਨਵੀਂ ਮੰਮੀ ਦਾ ਨਾਮ ਰਜਨੀ ਸੀ। ਰਜਨੀ ਜਦੋਂ ਵਿਆਹ ਕੇ ਆਈ ਤਾਂ ਸ਼ੁਰੂ-ਸ਼ੁਰੂ ਵਿੱਚ ਤਾਂ ਉਸਨੇ ਸੀਰਤ ਨੂੰ ਥੋੜ੍ਹਾ ਬਹੁਤ ਪਿਆਰ ਦਿਖਾਇਆ, ਪਰ ਜਿਵੇਂ ਹੀ ਉਸਦੀਆਂ ਆਪਣੀਆਂ ਬੇਟੀਆਂ ਪੈਦਾ ਹੋਈਆਂ, ਰਜਨੀ ਦਾ ਵਰਤਾਵ ਪੂਰੀ ਤਰ੍ਹਾਂ ਬਦਲ ਗਿਆ। ਰਜਨੀ ਦੀਆਂ ਦੋ ਬੇਟੀਆਂ ਹੋਈਆਂ, ਸੋਨੀਆ ਤੇ ਨੀਲਮ। ਕੁਦਰਤ ਦੀ ਖੇਡ ਦੇਖੋ ਕਿ ਰਜਨੀ ਦੀਆਂ ਦੋਵੇਂ ਬੇਟੀਆਂ ਚੰਦ ਵਰਗੀਆਂ ਗੋਰੀਆਂ ਤੇ ਖੂਬਸੂਰਤ ਸਨ। ਉਹਨਾਂ ਦੀਆਂ ਅੱਖਾਂ ਨੀਲੀਆਂ ਤੇ ਵਾਲ ਸੁਨਹਿਰੀ ਸਨ। ਹੁਣ ਇੱਕ ਹੀ ਘਰ ਵਿੱਚ ਹਨੇਰਾ ਤੇ ਉਜਾਲਾ ਦੋਵੇਂ ਨਾਲ-ਨਾਲ ਪਲ ਰਹੇ ਸਨ। ਇੱਕ ਪਾਸੇ ਸੀਰਤ ਸੀ, ਜੋ ਘਰ ਦੇ ਇੱਕ ਕੋਨੇ ਵਿੱਚ ਸਿਮਟੀ ਰਹਿੰਦੀ ਸੀ, ਜਿਸ ਦਾ ਰੰਗ ਤਵੇ ਵਰਗਾ ਕਾਲਾ ਸੀ, ਤੇ ਦੂਜੇ ਪਾਸੇ ਸੋਨੀਆ ਤੇ ਨੀਲਮ ਸਨ, ਜੋ ਤਿਤਲੀਆਂ ਵਾਂਗ ਪੂਰੇ ਘਰ ਵਿੱਚ ਚਹਿਕਦੀਆਂ ਸਨ। ਬਚਪਨ ਤੋਂ ਹੀ ਸੀਰਤ ਦੇ ਕੰਨਾਂ ਵਿੱਚ ਦੋ ਅਲਫ਼ਾਜ਼ ਸਭ ਤੋਂ ਜ਼ਿਆਦਾ ਪਏ ਸਨ, "ਹਟ ਜਾ ਕਾਲੀ, ਪਿੱਛੇ ਹਟ, ਤੂੰ ਕਿਉਂ ਸਾਹਮਣੇ ਆ ਗਈ?" ਜਦੋਂ ਵੀ ਘਰ ਵਿੱਚ ਕੋਈ ਮਹਿਮਾਨ ਆਉਂਦਾ, ਤਾਂ ਮਤਰੇਈ ਮਾਂ ਰਜਨੀ ਸੀਰਤ ਨੂੰ ਰਸੋਈ ਵਿੱਚ ਲੁਕਾ ਦਿੰਦੀ ਤੇ ਆਪਣੀਆਂ ਦੋਵੇਂ ਗੋਰੀਆਂ ਬੇਟੀਆਂ ਨੂੰ ਅੱਗੇ ਵਧੀਆ-ਵਧੀਆ ਕੱਪੜੇ ਪਹਿਨਾ ਕੇ ਮਹਿਮਾਨਾਂ ਦੇ ਸਾਹਮਣੇ ਪੇਸ਼ ਕਰਦੀ। ਜੇ ਗ਼ਲਤੀ ਨਾਲ ਸੀਰਤ ਬਾਹਰ ਆ ਜਾਂਦੀ ਤਾਂ ਮਹਿਮਾਨ ਪੁੱਛ ਲੈਂਦੇ ਕਿ ਇਹ ਕੌਣ ਹੈ? ਤਾਂ ਉਹ ਕਹਿੰਦੀ ਕਿ ਇਹ ਨੌਕਰਾਣੀ ਦੀ ਬੇਟੀ ਹੈ। ਇਹ ਗੱਲ ਸੀਰਤ ਦੇ ਨੰਨ੍ਹੇ ਜਿਹੇ ਦਿਲ 'ਤੇ ਹਥੌੜੇ ਦੀ ਤਰ੍ਹਾਂ ਲੱਗਦੀ। ਰਜਨੀ ਫ਼ੌਰਨ ਗੱਲ ਬਣਾਉਂਦੀ ਤੇ ਕਹਿੰਦੀ, "ਹਾਂ-ਹਾਂ, ਇਹ ਘਰ ਦੇ ਕੰਮ ਵਿੱਚ ਮਦਦ ਕਰਦੀ ਹੈ, ਦੂਰ ਦੀ ਰਿਸ਼ਤੇਦਾਰ ਹੈ।" ਪਿਤਾ ਅਮਰਜੀਤ ਇਹ ਸਭ ਦੇਖਦੇ, ਪਰ ਉਹ ਆਪਣੀ ਤੇਜ਼-ਤਰਾਰ ਪਤਨੀ ਦੇ ਸਾਹਮਣੇ ਕੁਝ ਬੋਲਣ ਦੀ ਹਿੰਮਤ ਨਹੀਂ ਕਰ ਸਕਦੇ ਸੀ। ਉਹ ਬੱਸ ਕਦੀ-ਕਦੀ ਚੋਰੀ-ਛਿਪੇ ਸੀਰਤ ਦੇ ਸਿਰ 'ਤੇ ਹੱਥ ਰੱਖ ਦਿੰਦੇ ਤੇ ਕਹਿੰਦੇ, "ਬੇਟੀ, ਦਿਲ ਛੋਟਾ ਨਾ ਕਰ, ਰੱਬ ਸਭ ਦੇਖ ਰਿਹਾ ਹੈ।" ਵਕਤ ਗੁਜ਼ਰਦਾ ਗਿਆ ਤੇ ਬੱਚੀਆਂ ਵੱਡੀਆਂ ਹੋਣ ਲੱਗੀਆਂ। ਸੋਨੀਆ ਤੇ ਨੀਲਮ ਸਕੂਲ ਜਾਂਦੀਆਂ, ਕਾਲਜ ਜਾਂਦੀਆਂ, ਨਵੇਂ-ਨਵੇਂ ਫੈਸ਼ਨ ਦੇ ਕੱਪੜੇ ਪਾਉਂਦੀਆਂ ਤੇ ਦੋਸਤਾਂ ਨਾਲ ਘੁੰਮਦੀਆਂ, ਪਰ ਸੀਰਤ ਲਈ ਘਰ ਦੀ ਦਹਿਲੀਜ਼ ਪਾਰ ਕਰਨਾ ਵੀ ਮਨ੍ਹਾ ਸੀ। ਰਜਨੀ ਨੇ ਉਸਨੂੰ ਘਰ ਦੀ ਨੌਕਰਾਣੀ ਬਣਾ ਕੇ ਰੱਖ ਦਿੱਤਾ ਸੀ। ਸੂਰਜ ਨਿਕਲਣ ਤੋਂ ਪਹਿਲਾਂ ਸੀਰਤ ਉੱਠ ਜਾਂਦੀ, ਪੂਰੇ ਘਰ ਦਾ ਝਾੜੂ-ਪੋਚਾ ਕਰਦੀ, ਸਭ ਦੇ ਲਈ ਨਾਸ਼ਤਾ ਬਣਾਉਂਦੀ, ਕੱਪੜੇ ਧੋਂਦੀ, ਬਰਤਨ ਮਾਂਜਦੀ ਤੇ ਇਸਦੇ ਬਦਲੇ ਉਸਨੂੰ ਕੀ ਮਿਲਦਾ? ਸਿਰਫ਼ ਰੁੱਖੀ-ਸੁੱਖੀ ਰੋਟੀ ਤੇ ਤਾਅਨੇ। ਰਜਨੀ ਹਮੇਸ਼ਾ ਚਿੱਲਾਉਂਦੀ ਰਹਿੰਦੀ, "ਅਰੇ ਓ ਕਾਲੀ ਕਲੋਟੀ, ਅਜੇ ਤੱਕ ਚਾਹ ਨਹੀਂ ਬਣੀ? ਅਰੇ ਓ ਮਨਹੂਸ, ਤੂੰ ਫਿਰ ਤੋਂ ਸਬਜ਼ੀ ਵਿੱਚ ਨਮਕ ਜ਼ਿਆਦਾ ਪਾ ਦਿੱਤਾ।" ਸੀਰਤ ਚੁੱਪਚਾਪ ਸਭ ਸੁਣਦੀ ਤੇ ਆਪਣੀਆਂ ਅੱਖਾਂ ਦੇ ਅੱਥਰੂ ਆਪਣੇ ਕਾਲੇ ਦੁਪੱਟੇ ਵਿੱਚ ਛੁਪਾ ਲੈਂਦੀ। ਉਸਨੂੰ ਲੱਗਦਾ ਸੀ ਕਿ ਸ਼ਾਇਦ ਕਾਲਾ ਹੋਣਾ ਕੋਈ ਗੁਨਾਹ ਹੈ, ਜਿਸਦੀ ਸਜ਼ਾ ਉਸਨੂੰ ਮਿਲ ਰਹੀ ਹੈ। ਸੋਨੀਆ ਤੇ ਨੀਲਮ ਵੀ ਆਪਣੀ ਮਾਂ ਦੇ ਨਕਸ਼ੇ ਕਦਮ 'ਤੇ ਸਨ। ਉਹ ਵੀ ਆਪਣੀ ਵੱਡੀ ਭੈਣ ਸੀਰਤ ਨੂੰ ਭੈਣ ਨਹੀਂ ਸਮਝਦੀਆਂ ਸਨ। ਜਦੋਂ ਉਹਨਾਂ ਨੇ ਕਾਲਜ ਜਾਣਾ ਸ਼ੁਰੂ ਕੀਤਾ ਤਾਂ ਉਹ ਸੀਰਤ 'ਤੇ ਹੁਕਮ ਚਲਾਉਂਦੀਆਂ, "ਏ ਸੀਰਤ, ਮੇਰੇ ਜੁੱਤੇ ਪਾਲਿਸ਼ ਕਰ ਦੇ।" ਤੇ ਜਦੋਂ ਉਹਨਾਂ ਦੀਆਂ ਸਹੇਲੀਆਂ ਘਰ ਆਉਂਦੀਆਂ ਤਾਂ ਉਹ ਸੀਰਤ ਦਾ ਮਜ਼ਾਕ ਉਡਾਉਂਦੀਆਂ, "ਦੇਖੋ, ਦੇਖੋ, ਇਹ ਸਾਡੇ ਘਰ ਦੀ ਪੁਰਾਣੀ ਮਸ਼ੀਨ ਹੈ ਜੋ ਕਦੇ ਥੱਕਦੀ ਨਹੀਂ।" ਸਭ ਕੁੜੀਆਂ ਹੱਸਦੀਆਂ ਤੇ ਸੀਰਤ ਦਾ ਦਿਲ ਛਲਨੀ ਹੋ ਜਾਂਦਾ। ਸੀਰਤ ਨੇ ਆਪਣੀ ਤਨਹਾਈ ਦਾ ਸਾਥੀ ਆਪਣੇ ਰੱਬ ਨੂੰ ਬਣਾ ਲਿਆ ਸੀ। ਘਰ ਦੇ ਕੰਮਕਾਜ ਤੋਂ ਜਦੋਂ ਵੀ ਥੋੜ੍ਹਾ ਵਕਤ ਮਿਲਦਾ, ਉਹ ਇਸ਼ਨਾਨ ਕਰਦੀ, ਪਾਠ ਕਰਨ ਬੈਠ ਜਾਂਦੀ ਤੇ ਉਸਦਾ ਰੰਗ ਭਾਵੇਂ ਹੀ ਕਾਲਾ ਸੀ, ਪਰ ਉਸਦੀ ਆਵਾਜ਼ ਵਿੱਚ ਇੰਨਾ ਦਰਦ ਤੇ ਮਿਠਾਸ ਸੀ ਕਿ ਜਦੋਂ ਉਹ ਪ੍ਰਾਰਥਨਾ ਕਰਦੀ ਤਾਂ ਸੁਣਨ ਵਾਲਿਆਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ। ਮਗਰ ਅਫ਼ਸੋਸ, ਉਸਦੇ ਘਰਦਿਆਂ ਕੋਲ ਉਸਦੀ ਇਹ ਖੂਬੀ ਦੇਖਣ ਲਈ ਅੱਖਾਂ ਨਹੀਂ ਸਨ। ਉਹ ਤਾਂ ਬਸ ਉਸਦੀ ਖੱਲ ਦਾ ਰੰਗ ਦੇਖਦੇ ਸਨ। ਰਜਨੀ ਅਕਸਰ ਕਹਿੰਦੀ, "ਪਾਠ ਕਰਨ ਨਾਲ ਤੇਰਾ ਰੰਗ ਗੋਰਾ ਨਹੀਂ ਹੋ ਜਾਵੇਗਾ, ਕੋਈ ਨਹੀਂ ਵਿਆਹੇਗਾ ਤੈਨੂੰ, ਤੇਰੀ ਤਾਂ ਸ਼ਕਲ ਦੇਖ ਕੇ ਲੋਕ ਡਰ ਜਾਣਗੇ।" ਫਿਰ ਮੁਹੱਲੇ ਵਿੱਚ ਉਸਦੇ ਵਿਆਹ ਦੀਆਂ ਗੱਲਾਂ ਹੋਣ ਲੱਗੀਆਂ। ਅਮਰਜੀਤ ਬਹੁਤ ਫ਼ਿਕਰਮੰਦ ਰਹਿਣ ਲੱਗੇ। ਉਹ ਚਾਹੁੰਦੇ ਸਨ ਉਹਨਾਂ ਦੀ ਬੇਟੀ ਦਾ ਘਰ ਵੱਸ ਜਾਵੇ। ਉਹਨਾਂ ਨੇ ਕਈ ਜਗ੍ਹਾ ਸੀਰਤ ਦੇ ਰਿਸ਼ਤੇ ਦੀ ਗੱਲ ਚਲਾਈ, ਪਰ ਜਿੱਥੇ ਵੀ ਉਹ ਸੀਰਤ ਦਾ ਜ਼ਿਕਰ ਕਰਦੇ, ਲੋਕ ਸਾਫ਼ ਮਨ੍ਹਾ ਕਰ ਦਿੰਦੇ। ਇੱਕ ਵਾਰ ਰਿਸ਼ਤਾ ਦੇਖਣ ਵਾਲੇ ਆਉਣ ਵਾਲੇ ਸਨ। ਰਜਨੀ ਨੇ ਬਹੁਤ ਕਿਹਾ ਕਿ ਮਹਿਮਾਨਾਂ ਦੇ ਸਾਹਮਣੇ ਸੀਰਤ ਨੂੰ ਨਾ ਲਿਆਓ, ਰਿਸ਼ਤੇ ਵਾਲੇ ਭੱਜ ਜਾਣਗੇ। ਪਰ ਅਮਰਜੀਤ ਨੇ ਜ਼ਿੱਦ ਕੀਤੀ ਕਿ ਨਹੀਂ, ਮੈਂ ਆਪਣੀ ਬੇਟੀ ਨੂੰ ਲੁਕਾਵਾਂਗਾ ਨਹੀਂ। ਉਸ ਦਿਨ ਨੂੰ ਸੀਰਤ ਕਦੇ ਨਹੀਂ ਭੁੱਲ ਸਕਦੀ ਸੀ। ਉਸਨੂੰ ਇੱਕ ਸਾਦੇ ਜਿਹੇ ਸੂਟ ਵਿੱਚ ਤਿਆਰ ਕੀਤਾ ਗਿਆ। ਮੁੰਡੇ ਵਾਲੇ ਆਏ, ਮੁੰਡਾ, ਉਸਦੇ ਮਾਂ-ਬਾਪ ਤੇ ਉਸਦੀ ਭੈਣ। ਉਹਨਾਂ ਨੇ ਪਹਿਲਾਂ ਸੋਨੀਆ ਤੇ ਨੀਲਮ ਨੂੰ ਦੇਖਿਆ, ਜੋ ਸਜੀ-ਧਜੀ ਘੁੰਮ ਰਹੀਆਂ ਸਨ। ਮੁੰਡੇ ਦੀ ਮਾਂ ਨੇ ਸੋਨੀਆ ਵੱਲ ਇਸ਼ਾਰਾ ਕਰਕੇ ਪੁੱਛਿਆ ਕਿ ਇਹ ਹੈ ਕੁੜੀ? "ਜੀ ਨਹੀਂ, ਇਹ ਮੇਰੀ ਛੋਟੀ ਬੇਟੀ ਹੈ। ਵੱਡੀ ਬੇਟੀ ਸੀਰਤ ਹੈ, ਜਿਸਦੇ ਲਈ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ।" ਇਹ ਸੀਰਤ ਚਾਹ ਦੀ ਟਰੇਅ ਲੈ ਕੇ ਕਮਰੇ ਵਿੱਚ ਦਾਖ਼ਲ ਹੋਈ। ਜਿਵੇਂ ਹੀ ਉਸਦੀ ਨਜ਼ਰ ਝੁਕੀ ਤੇ ਮੁੰਡੇ ਵਾਲਿਆਂ ਨੇ ਉਸਦਾ ਚਿਹਰਾ ਦੇਖਿਆ, ਕਮਰੇ ਵਿੱਚ ਸੰਨਾਟਾ ਛਾ ਗਿਆ। ਮੁੰਡੇ ਦੀ ਮਾਂ ਨੇ ਮੂੰਹ ਵਿਗਾੜ ਲਿਆ। ਮੁੰਡੇ ਨੇ ਤਾਂ ਚਾਹ ਦਾ ਪਿਆਲਾ ਤੱਕ ਹੱਥ ਵਿੱਚ ਲੈਣ ਤੋਂ ਮਨ੍ਹਾ ਕਰ ਦਿੱਤਾ। ਮੁੰਡੇ ਦੀ ਮਾਂ ਨੇ ਉਸੇ ਵਕਤ ਸਭ ਦੇ ਸਾਹਮਣੇ ਕਿਹਾ, "ਭਾਈ ਸਾਹਿਬ, ਤੁਸੀਂ ਸਾਨੂੰ ਧੋਖੇ ਵਿੱਚ ਰੱਖਿਆ। ਤੁਸੀਂ ਇਹ ਨਹੀਂ ਦੱਸਿਆ ਸੀ ਕਿ ਕੁੜੀ ਇੰਨੀ ਕਾਲੀ ਹੈ। ਸਾਡੇ ਖ਼ਾਨਦਾਨ ਵਿੱਚ ਅੱਜ ਤੱਕ ਇੰਨਾ ਕਾਲਾ ਬੱਚਾ ਪੈਦਾ ਨਹੀਂ ਹੋਇਆ। ਜੇ ਮੇਰਾ ਬੇਟਾ ਇਸ ਨਾਲ ਵਿਆਹ ਕਰੇਗਾ ਤਾਂ ਲੋਕ ਕੀ ਕਹਿਣਗੇ? ਅਸੀਂ ਤਾਂ ਕਿਸੇ ਪਰੀ ਦੀ ਤਲਾਸ਼ ਵਿੱਚ ਸੀ ਤੇ ਤੁਸੀਂ ਸਾਡੇ ਸਾਹਮਣੇ ਇਹ ਕੋਲਾ ਲੈ ਆਏ।" ਅਮਰਜੀਤ ਨੇ ਹੱਥ ਜੋੜ ਕੇ ਕਿਹਾ, "ਭੈਣ ਜੀ, ਮੇਰੀ ਬੇਟੀ ਦਾ ਰੰਗ ਹੀ ਤਾਂ ਦੱਬਿਆ ਹੈ, ਪਰ ਸੀਰਤ ਦਾ ਸੁਭਾਅ ਬਹੁਤ ਵਧੀਆ ਹੈ।" ਪਰ ਮੁੰਡੇ ਵਾਲਿਆਂ ਨੇ ਕੋਈ ਅਸਰ ਨਾ ਕੀਤਾ। ਮੁੰਡੇ ਦੀ ਭੈਣ ਬੋਲੀ, "ਅੰਕਲ, ਸੀਰਤ ਦਾ ਅਸੀਂ ਕੀ ਅਚਾਰ ਪਾਵਾਂਗੇ? ਇਸ ਕੁੜੀ ਦੇ ਨਾਲ ਤਾਂ ਮੇਰਾ ਭਰਾ ਬਾਜ਼ਾਰ ਵਿੱਚ ਨਿਕਲਣ ਵਿੱਚ ਵੀ ਸ਼ਰਮ ਮਹਿਸੂਸ ਕਰੇਗਾ।" ਤੇ ਉਹ ਲੋਕ ਬਿਨਾਂ ਚਾਹ ਪੀਤੇ ਉੱਠ ਕੇ ਚਲੇ ਗਏ। ਜਾਂਦੇ-ਜਾਂਦੇ ਉਹ ਸੀਰਤ ਵੱਲ ਨਫ਼ਰਤ ਭਰੀਆਂ ਨਜ਼ਰਾਂ ਨਾਲ ਦੇਖ ਗਏ, ਜਿਵੇਂ ਉਹ ਕੋਈ ਇਨਸਾਨ ਨਹੀਂ ਬਲਕਿ ਕੋਈ ਗੰਦਗੀ ਦਾ ਢੇਰ ਹੋਵੇ। ਜਾਣ ਤੋਂ ਬਾਅਦ ਰਜਨੀ ਨੇ ਜੋ ਤੂਫ਼ਾਨ ਖੜ੍ਹਾ ਕੀਤਾ, ਉਹ ਹੋਰ ਵੀ ਭਿਆਨਕ ਸੀ। "ਦੇਖ ਲਿਆ, ਕਿਹਾ ਸੀ ਨਾ ਮੈਂ ਕਿ ਇਸਨੂੰ ਸਾਹਮਣੇ ਨਾ ਲਿਆਓ। ਮੇਰੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ। ਹੁਣ ਖੁਸ਼ ਹੈਂ ਤੂੰ? ਤੇਰੀ ਵਜ੍ਹਾ ਨਾਲ ਮੇਰੀਆਂ ਦੂਜੀਆਂ ਬੇਟੀਆਂ ਦੇ ਰਿਸ਼ਤਿਆਂ 'ਤੇ ਵੀ ਅਸਰ ਪਵੇਗਾ। ਲੋਕ ਕਹਿਣਗੇ ਕਿ ਇਹਨਾਂ ਦੀ ਵੱਡੀ ਭੈਣ ਇੰਨੀ ਬਦਸੂਰਤ ਹੈ, ਪਤਾ ਨਹੀਂ ਖ਼ਾਨਦਾਨ ਵਿੱਚ ਕੀ ਕਮੀ ਹੋਵੇਗੀ। ਜਾ ਦਫ਼ਾ ਹੋ ਜਾ ਮੇਰੀ ਨਜ਼ਰਾਂ ਦੇ ਸਾਹਮਣੇ ਤੋਂ।" ਸੀਰਤ ਰੋਂਦੀ ਹੋਈ ਆਪਣੇ ਕਮਰੇ ਵਿੱਚ ਭੱਜੀ ਤੇ ਦਰਵਾਜ਼ਾ ਬੰਦ ਕਰ ਲਿਆ। ਉਸ ਰਾਤ ਉਸਨੇ ਆਈਨੇ ਵਿੱਚ ਆਪਣੀ ਸ਼ਕਲ ਦੇਖੀ। ਉਸਨੇ ਆਪਣੀਆਂ ਗੱਲ੍ਹਾਂ ਨੂੰ ਖਰੋਚਿਆ। ਉਸਨੇ ਆਪਣੀਆਂ ਅੱਖਾਂ ਨੂੰ ਦੇਖਿਆ ਤੇ ਫੁੱਟ-ਫੁੱਟ ਕੇ ਰੋਈ, "ਹੇ ਰੱਬਾ, ਤੂੰ ਮੈਨੂੰ ਅਜਿਹਾ ਕਿਉਂ ਬਣਾਇਆ? ਕੀ ਮੇਰੇ ਅੰਦਰ ਦਿਲ ਨਹੀਂ ਹੈ? ਕੀ ਮੈਨੂੰ ਖੁਸ਼ ਹੋਣ ਦਾ ਹੱਕ ਨਹੀਂ ਹੈ? ਲੋਕ ਮੈਨੂੰ ਇਨਸਾਨ ਕਿਉਂ ਨਹੀਂ ਸਮਝਦੇ?" ਉਹ ਪੂਰੀ ਰਾਤ ਪ੍ਰਾਰਥਨਾ ਕਰਦੀ ਰਹੀ, "ਹੇ ਮੇਰੇ ਮਾਲਕ, ਜਾਂ ਤਾਂ ਮੈਨੂੰ ਚੁੱਕ ਲੈ ਜਾਂ ਮੇਰੀ ਤਕਦੀਰ ਬਦਲ ਦੇ। ਮੈਨੂੰ ਇਸ ਜ਼ਿੱਲਤ ਦੀ ਜ਼ਿੰਦਗੀ ਤੋਂ ਛੁਟਕਾਰਾ ਦੇ ਦੇ। ਮੇਰਾ ਕੋਈ ਨਹੀਂ ਹੈ ਤੇਰੇ ਸਿਵਾ। ਸਭ ਮੈਨੂੰ ਠੁਕਰਾ ਦਿੰਦੇ ਹਨ, ਤੂੰ ਤਾਂ ਮੈਨੂੰ ਨਾ ਠੁਕਰਾ।" ਉਸ ਰਾਤ ਸੀਰਤ ਨੇ ਇੱਕ ਅਜੀਬ ਜਿਹਾ ਸਕੂਨ ਮਹਿਸੂਸ ਕੀਤਾ। ਉਸਨੂੰ ਲੱਗਿਆ ਜਿਵੇਂ ਕੋਈ ਕਹਿ ਰਿਹਾ ਹੋਵੇ ਕਿ ਸਬਰ ਕਰ ਲੈ, ਹੇ ਬੰਦੀ, ਤੇਰਾ ਇਮਤਿਹਾਨ ਸਖ਼ਤ ਹੈ, ਪਰ ਇਨਾਮ ਵੀ ਬਹੁਤ ਵੱਡਾ ਹੋਵੇਗਾ। ਦਿਨ ਗੁਜ਼ਰਦੇ ਗਏ। ਸੋਨੀਆ ਤੇ ਨੀਲਮ ਦੇ ਲਈ ਵਧੀਆ-ਵਧੀਆ ਘਰਾਂ ਤੋਂ ਰਿਸ਼ਤੇ ਆਉਣ ਲੱਗੇ। ਰਜਨੀ ਬਹੁਤ ਖੁਸ਼ ਸੀ। ਉਸਨੇ ਤੈਅ ਕਰ ਲਿਆ ਸੀ ਕਿ ਉਹ ਆਪਣੀਆਂ ਬੇਟੀਆਂ ਦਾ ਵਿਆਹ ਕਿਸੇ ਅਮੀਰ ਘਰਾਣੇ ਵਿੱਚ ਕਰੇਗੀ। ਸੀਰਤ ਹੁਣ ਘਰ ਦੇ ਕਿਸੇ ਕੋਨੇ ਵਿੱਚ ਪਈ ਰਹਿੰਦੀ। ਹੁਣ ਤਾਂ ਅਮਰਜੀਤ ਨੇ ਵੀ ਉਮੀਦ ਛੱਡ ਦਿੱਤੀ ਸੀ। ਉਹ ਵੀ ਥੱਕ ਚੁੱਕੇ ਸਨ ਲੋਕਾਂ ਦੀਆਂ ਗੱਲਾਂ ਸੁਣ-ਸੁਣ ਕੇ। ਉਹ ਸੋਚਣ ਲੱਗੇ ਕਿ ਸ਼ਾਇਦ ਸੀਰਤ ਨੂੰ ਪੂਰੀ ਜ਼ਿੰਦਗੀ ਇਸੇ ਘਰ ਵਿੱਚ ਬੁੱਢੀ ਹੋਣਾ ਪਵੇਗਾ। ਫਿਰ ਇੱਕ ਦਿਨ ਮੁਹੱਲੇ ਵਿੱਚ ਇੱਕ ਖ਼ਬਰ ਅੱਗ ਦੀ ਤਰ੍ਹਾਂ ਫੈਲ ਗਈ। ਪਤਾ ਚੱਲਿਆ ਕਿ ਸ਼ਹਿਰ ਦੇ ਸਭ ਤੋਂ ਵੱਡੇ ਸੇਠ, ਜਿਨ੍ਹਾਂ ਦਾ ਲੰਡਨ ਵਿੱਚ ਬਹੁਤ ਵੱਡਾ ਕਾਰੋਬਾਰ ਹੈ, ਉਹਨਾਂ ਦਾ ਬੇਟਾ ਵਿਆਹ ਦੇ ਲਈ ਵਤਨ ਵਾਪਸ ਆਇਆ ਹੈ। ਉਹਨਾਂ ਦਾ ਨਾਮ ਹਰਬੰਸ ਸਿੰਘ ਸੀ। ਉਹਨਾਂ ਦੇ ਬੇਟੇ ਦਾ ਨਾਮ ਸਮੀਰ ਸੀ। ਲੋਕ ਕਹਿੰਦੇ ਸਨ ਕਿ ਸਮੀਰ ਇੰਨਾ ਖੂਬਸੂਰਤ ਤੇ ਅਮੀਰ ਹੈ ਕਿ ਉਸਦੇ ਲਈ ਤਾਂ ਵੱਡੇ-ਵੱਡੇ ਅਫ਼ਸਰਾਂ ਦੀਆਂ ਧੀਆਂ ਦੀ ਲਾਈਨ ਲੱਗੀ ਹੈ। ਉਹ ਖ਼ਾਨਦਾਨ ਬਹੁਤ ਧਾਰਮਿਕ ਤੇ ਰਈਸ ਹੈ। ਉਹ ਲੋਕ ਇੱਕ ਅਜਿਹੀ ਕੁੜੀ ਦੀ ਤਲਾਸ਼ ਵਿੱਚ ਸਨ ਜੋ ਘਰੇਲੂ ਹੋਵੇ ਤੇ ਸੰਸਕਾਰੀ ਹੋਵੇ। ਰਜਨੀ ਨੇ ਜਦੋਂ ਇਹ ਸੁਣਿਆ ਤਾਂ ਉਸਦੇ ਕੰਨ ਖੜ੍ਹੇ ਹੋ ਗਏ। ਉਸਨੇ ਸੋਚਿਆ ਕਿ ਜੇ ਮੇਰੀ ਬੇਟੀ ਸੋਨੀਆ ਜਾਂ ਨੀਲਮ ਦਾ ਵਿਆਹ ਸਮੀਰ ਨਾਲ ਹੋ ਜਾਵੇ ਤਾਂ ਮੇਰੀ ਧੀਆਂ ਦੀ ਜ਼ਿੰਦਗੀ ਹੀ ਬਣ ਜਾਵੇਗੀ, ਅਸੀਂ ਮਾਲਾਮਾਲ ਹੋ ਜਾਵਾਂਗੇ। ਉਸਨੇ ਅਮਰਜੀਤ ਦੇ ਪਿੱਛੇ ਪੈ ਕੇ ਕਿਸੇ ਤਰ੍ਹਾਂ ਵਿਚੋਲੇ ਦੇ ਜ਼ਰੀਏ ਆਪਣਾ ਸੁਨੇਹਾ ਹਰਬੰਸ ਸਿੰਘ ਦੇ ਘਰ ਤੱਕ ਪਹੁੰਚਵਾ ਦਿੱਤਾ। ਉਸਨੂੰ ਪੂਰਾ ਯਕੀਨ ਸੀ ਕਿ ਉਸਦੀਆਂ ਬੇਟੀਆਂ ਦੀ ਖੂਬਸੂਰਤੀ ਦੇਖ ਕੇ ਉਹ ਲੋਕ ਇਨਕਾਰ ਨਹੀਂ ਕਰ ਸਕਣਗੇ। ਹੈਰਾਨੀ ਦੀ ਗੱਲ ਇਹ ਹੋਈ ਕਿ ਹਰਬੰਸ ਸਿੰਘ ਵੱਲੋਂ ਜਵਾਬ ਆ ਗਿਆ ਕਿ ਉਹ ਲੋਕ ਕੁੜੀ ਦੇਖਣ ਆ ਰਹੇ ਹਨ। ਰਜਨੀ ਦੀ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ। ਪੂਰੇ ਘਰ ਵਿੱਚ ਜਿਵੇਂ ਜਸ਼ਨ ਸ਼ੁਰੂ ਹੋ ਗਿਆ। ਘਰ ਦੀ ਸਫ਼ੇਦੀ ਕਰਵਾਈ ਗਈ, ਨਵੇਂ ਪਰਦੇ ਲਗਾਏ ਗਏ। ਸੋਨੀਆ ਤੇ ਨੀਲਮ ਨੂੰ ਬਿਊਟੀ ਪਾਰਲਰ ਭੇਜਿਆ ਗਿਆ ਤਾਂ ਕਿ ਉਹ ਹੋਰ ਜ਼ਿਆਦਾ ਚਮਕ ਸਕਣ। ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਨ ਦੀ ਲਿਸਟ ਤਿਆਰ ਹੋਈ। ਪਰ ਇਹਨਾਂ ਸਭ ਤਿਆਰੀਆਂ ਦਾ ਬੋਝ ਕਿਸ 'ਤੇ ਸੀ? ਜ਼ਾਹਿਰ ਹੈ, ਸੀਰਤ 'ਤੇ। "ਖ਼ਬਰਦਾਰ, ਜੋ ਤੂੰ ਉਸ ਦਿਨ ਮਹਿਮਾਨਾਂ ਦੇ ਸਾਹਮਣੇ ਆਈ। ਤੂੰ ਰਸੋਈ ਵਿੱਚ ਰਹੇਂਗੀ, ਉੱਥੋਂ ਹੀ ਸਾਰਾ ਖਾਣਾ ਭਿਜਵਾਏਂਗੀ। ਤੇ ਸੁਣ, ਖਾਣਾ ਅਜਿਹਾ ਹੋਣਾ ਚਾਹੀਦਾ ਹੈ ਕਿ ਮਹਿਮਾਨ ਉਂਗਲੀਆਂ ਚੱਟਦੇ ਰਹਿ ਜਾਣ। ਜੇ ਖਾਣੇ ਵਿੱਚ ਕੋਈ ਕਮੀ ਹੋਈ ਤਾਂ ਤੇਰੀ ਖਾਲ ਉਧੇੜ ਦਿਆਂਗੀ।" ਸੀਰਤ ਨੇ ਚੁੱਪਚਾਪ ਸਿਰ ਝੁਕਾ ਲਿਆ। ਉਸਦੇ ਦਿਲ ਵਿੱਚ ਇੱਕ ਛੋਟੀ ਜਿਹੀ ਖ਼ਵਾਹਿਸ਼ ਜਾਗੀ ਕਿ ਕੋਈ ਮੈਨੂੰ ਵੀ ਦੇਖਣ ਆਵੇਗਾ। ਪਰ ਉਸਨੇ ਆਪਣੀ ਇਸ ਸੋਚ ਨੂੰ ਝਟਕ ਦਿੱਤਾ। ਉਸਦੇ ਲਈ ਤਾਂ ਬੱਸ ਤੰਦੂਰ ਦੀ ਅੱਗ ਤੇ ਮਸਾਲਿਆਂ ਦੀ ਮਹਿਕ ਹੀ ਮੁਕੱਦਰ ਸੀ। ਉਹ ਦਿਨ ਆ ਗਿਆ। ਹਰਬੰਸ ਸਿੰਘ, ਉਹਨਾਂ ਦੀ ਪਤਨੀ ਤੇ ਉਹਨਾਂ ਦਾ ਬੇਟਾ ਸਮੀਰ ਵੱਡੀਆਂ-ਵੱਡੀਆਂ ਗੱਡੀਆਂ ਦੇ ਕਾਫ਼ਲੇ ਦੇ ਨਾਲ ਉਹਨਾਂ ਦੇ ਮੁਹੱਲੇ ਵਿੱਚ ਦਾਖ਼ਲ ਹੋਏ। ਪੂਰਾ ਮੁਹੱਲਾ ਉਹਨਾਂ ਨੂੰ ਦੇਖਣ ਲਈ ਛੱਤਾਂ 'ਤੇ ਚੜ੍ਹ ਗਿਆ। ਸਮੀਰ, ਜੋ ਲੰਡਨ ਤੋਂ ਪੜ੍ਹ ਕੇ ਆਇਆ ਸੀ, ਉਸਨੇ ਇੱਕ ਸਾਦਾ ਜਿਹਾ ਕੁੜਤਾ-ਪਜਾਮਾ ਪਹਿਨਿਆ ਸੀ। ਉਹ ਇੰਨਾ ਨੂਰਾਨੀ ਸੀ ਕਿ ਦੇਖਣ ਵਾਲਿਆਂ ਦੀਆਂ ਨਜ਼ਰਾਂ ਹਟ ਨਹੀਂ ਰਹੀਆਂ ਸਨ। ਉਹ ਲੋਕ ਘਰ ਵਿੱਚ ਦਾਖ਼ਲ ਹੋਏ। ਰਜਨੀ ਤੇ ਅਮਰਜੀਤ ਨੇ ਉਹਨਾਂ ਦਾ ਸ਼ਾਨਦਾਰ ਸੁਆਗਤ ਕੀਤਾ। ਸੋਨੀਆ ਤੇ ਨੀਲਮ ਨੂੰ ਬਿਲਕੁਲ ਪਰੀਆਂ ਦੀ ਤਰ੍ਹਾਂ ਸਜਾ ਕੇ ਬਿਠਾਇਆ ਗਿਆ ਸੀ। ਸਮੀਰ ਦੀ ਮਾਤਾ ਨੇ ਕੁੜੀਆਂ ਨੂੰ ਦੇਖਿਆ। ਉਹਨਾਂ ਨੇ ਤਾਰੀਫ਼ ਕੀਤੀ, "ਬੱਚੀਆਂ ਤਾਂ ਬਹੁਤ ਪਿਆਰੀਆਂ ਹਨ।" ਰਜਨੀ ਖੁਸ਼ੀ ਨਾਲ ਫੁੱਲ ਗਈ। ਉਸਨੇ ਸੋਨੀਆ ਦੀਆਂ ਖੂਬੀਆਂ ਗਿਣਨੀਆਂ ਸ਼ੁਰੂ ਕਰ ਦਿੱਤੀਆਂ, "ਜੀ, ਮੇਰੀ ਸੋਨੀਆ ਤਾਂ ਇੰਗਲਿਸ਼ ਮੀਡੀਅਮ ਵਿੱਚ ਪੜ੍ਹੀ ਹੈ। ਉਸਨੂੰ ਮਾਡਰਨ ਦੁਨੀਆ ਦੀ ਸਭ ਸਮਝ ਹੈ। ਇਹ ਤੁਹਾਡੇ ਬੇਟੇ ਦੇ ਨਾਲ ਲੰਡਨ ਵਿੱਚ ਬਹੁਤ ਜਚੇਗੀ।" ਪਰ ਸਮੀਰ ਖ਼ਾਮੋਸ਼ ਸੀ। ਉਸਦੀਆਂ ਨਜ਼ਰਾਂ ਕੁਝ ਹੋਰ ਹੀ ਤਲਾਸ਼ ਰਹੀਆਂ ਸਨ। ਖਾਣੇ ਦਾ ਵਕਤ ਹੋਇਆ। ਜਦੋਂ ਖਾਣਾ ਪਰੋਸਿਆ ਗਿਆ ਤਾਂ ਪੂਰਾ ਕਮਰਾ ਮਹਿਕ ਉੱਠਿਆ। ਸਮੀਰ ਨੇ ਜਿਵੇਂ ਹੀ ਖਾਣੇ ਦੀ ਪਹਿਲੀ ਬੁਰਕੀ ਮੂੰਹ ਵਿੱਚ ਰੱਖੀ, ਉਹ ਰੁਕ ਗਿਆ। ਉਸਨੇ ਆਪਣੀ ਮਾਂ ਵੱਲ ਦੇਖਿਆ। ਮਾਂ ਦੀਆਂ ਅੱਖਾਂ ਵਿੱਚ ਵੀ ਚਮਕ ਆ ਗਈ। ਖਾਣਾ ਵਾਕਈ ਬਹੁਤ ਸੁਆਦਿਸ਼ਟ ਸੀ। ਅਜਿਹਾ ਜ਼ਾਇਕਾ ਉਸਨੇ ਵੱਡੇ-ਵੱਡੇ ਹੋਟਲਾਂ ਵਿੱਚ ਵੀ ਨਹੀਂ ਚੱਖਿਆ ਸੀ। ਸਮੀਰ ਨੇ ਅਮਰਜੀਤ ਤੋਂ ਪੁੱਛਿਆ, "ਇਹ ਖਾਣਾ ਕਿਸਨੇ ਬਣਾਇਆ ਹੈ?" "ਜੀ, ਇਹ ਮੇਰੀ ਬੇਟੀ ਸੋਨੀਆ ਨੇ ਬਣਾਇਆ ਹੈ। ਇਸਨੂੰ ਖਾਣਾ ਪਕਾਉਣ ਦਾ ਬਹੁਤ ਸ਼ੌਕ ਹੈ।" ਸਮੀਰ ਨੇ ਸੋਨੀਆ ਵੱਲ ਦੇਖਿਆ ਤੇ ਪੁੱਛਿਆ, "ਕੀ ਵਾਕਿਆ ਤੁਸੀਂ ਬਣਾਇਆ ਹੈ? ਇਸ ਵਿੱਚ ਕਿਹੜੇ-ਕਿਹੜੇ ਮਸਾਲੇ ਪਾਏ ਹਨ?" ਸੋਨੀਆ ਘਬਰਾ ਗਈ। ਉਸਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਖਾਣੇ ਵਿੱਚ ਕਿਵੇਂ ਦੇ ਮਸਾਲੇ ਪਾਏ ਜਾਂਦੇ ਹਨ। ਉਹ ਹਕਲਾਉਣ ਲੱਗੀ, "ਜੀ, ਉਹ ਮੰਮੀ ਨੇ ਦੱਸਿਆ ਸੀ, ਮਸਾਲਾ, ਉਹ ਪੈਕਟ ਵਾਲਾ।" ਸਮੀਰ ਸਮਝ ਗਿਆ ਕਿ ਝੂਠ ਬੋਲਿਆ ਜਾ ਰਿਹਾ ਹੈ। ਉਸਨੇ ਨਰਮੀ ਨਾਲ ਪਰ ਮਜ਼ਬੂਤੀ ਨਾਲ ਪੁੱਛਿਆ, "ਦੇਖੋ ਮਾਸੀ ਜੀ, ਮੈਂ ਲੰਡਨ ਵਿੱਚ ਰਿਹਾ ਹਾਂ, ਪਰ ਮੈਨੂੰ ਇਨਸਾਨ ਦੀ ਪਰਖ ਹੈ। ਜਿਸ ਹੱਥ ਨੇ ਇਹ ਖਾਣਾ ਬਣਾਇਆ ਹੈ, ਉਸ ਵਿੱਚ ਸਿਰਫ਼ ਹੁਨਰ ਨਹੀਂ, ਬਲਕਿ ਬਹੁਤ ਸਾਰਾ ਸਬਰ ਤੇ ਮੁਹੱਬਤ ਹੈ।" ਕਮਰੇ ਵਿੱਚ ਸੰਨਾਟਾ ਛਾ ਗਿਆ। ਰਜਨੀ ਦੇ ਪਸੀਨੇ ਛੁੱਟ ਗਏ। ਅਮਰਜੀਤ ਨੇ ਹਿੰਮਤ ਕਰਕੇ ਸੱਚ ਬੋਲ ਦਿੱਤਾ, "ਬੇਟਾ, ਤੁਸੀਂ ਸਹੀ ਕਹਿ ਰਹੇ ਹੋ। ਇਹ ਖਾਣਾ ਮੇਰੀ ਵੱਡੀ ਬੇਟੀ ਸੀਰਤ ਨੇ ਬਣਾਇਆ ਹੈ।" ਸਮੀਰ ਨੇ ਕਿਹਾ, "ਮੈਂ ਉਸਨੂੰ ਮਿਲਣਾ ਚਾਹੁੰਦਾ ਹਾਂ।" ਰਜਨੀ ਨੇ ਤੜਪ ਕੇ ਕਿਹਾ, "ਨਹੀਂ ਨਹੀਂ ਬੇਟਾ, ਉਹ ਮਹਿਮਾਨਾਂ ਦੇ ਸਾਹਮਣੇ ਨਹੀਂ ਆਉਂਦੀ, ਸ਼ਰਮੀਲੀ ਹੈ ਤੇ ਵੈਸੇ ਵੀ ਉਹ ਤੁਹਾਡੇ ਲਾਇਕ ਨਹੀਂ ਹੈ।" ਉਸਦਾ ਰੰਗ ਸਮੀਰ ਨੇ ਹੱਥ ਉਠਾ ਕੇ ਰਜਨੀ ਨੂੰ ਰੋਕ ਦਿੱਤਾ। ਅਮਰਜੀਤ ਅੰਦਰ ਗਏ। ਸੀਰਤ ਰਸੋਈ ਵਿੱਚ ਪਸੀਨੇ ਨਾਲ ਲੱਥ-ਪੱਥ, ਮੈਲੇ ਕੱਪੜਿਆਂ ਵਿੱਚ ਚਿਹਰੇ 'ਤੇ ਕੋਲੇ ਦੀ ਕਾਲਖ ਲੱਗੀ ਹੋਈ ਬਰਤਨ ਸਮੇਟ ਰਹੀ ਸੀ। ਪਿਤਾ ਨੇ ਕਿਹਾ, "ਬੇਟੀ, ਚੱਲ, ਤੈਨੂੰ ਬਾਹਰ ਬੁਲਾ ਰਹੇ ਹਨ।" ਸੀਰਤ ਘਬਰਾ ਗਈ, "ਪਿਤਾ ਜੀ, ਮੈਂ ਕਿਵੇਂ ਜਾਵਾਂ? ਮੇਰੇ ਕੱਪੜੇ, ਮੇਰਾ ਚਿਹਰਾ?" ਪਿਤਾ ਨੇ ਕਿਹਾ, "ਚੱਲ ਬੇਟੀ।" ਸੀਰਤ ਕੰਬਦੇ ਕਦਮਾਂ ਨਾਲ ਬਾਹਰ ਆਈ। ਉਸਨੇ ਸਿਰ ਨੀਵਾਂ ਕਰ ਰੱਖਿਆ ਸੀ। ਉਸਦਾ ਰੰਗ ਗੂੜ੍ਹਾ ਕਾਲਾ ਸੀ ਤੇ ਸਾਦੇ ਜਿਹੇ ਸੂਤੀ ਕੱਪੜਿਆਂ ਵਿੱਚ ਉਹ ਸੋਨੀਆ ਤੇ ਨੀਲਮ ਦੇ ਸਾਹਮਣੇ ਬਿਲਕੁਲ ਬੁਝੀ ਹੋਈ ਲੱਗ ਰਹੀ ਸੀ। ਰਜਨੀ ਨੇ ਮੂੰਹ ਫੇਰ ਲਿਆ। ਉਸਨੇ ਸੋਚਿਆ, ਹੁਣ ਤਾਂ ਰਿਸ਼ਤਾ ਗਿਆ ਹੱਥੋਂ। ਸਮੀਰ ਦੀ ਮਾਂ ਨੇ ਸੀਰਤ ਨੂੰ ਗੌਰ ਨਾਲ ਦੇਖਿਆ। ਫਿਰ ਉਹਨਾਂ ਨੇ ਸੀਰਤ ਨੂੰ ਕਿਹਾ, "ਬੇਟੀ, ਸਿਰ ਉਠਾਓ।" ਸੀਰਤ ਨੇ ਡਰਦੇ-ਡਰਦੇ ਨਜ਼ਰਾਂ ਚੱਕੀਆਂ। ਉਸ ਦੀਆਂ ਵੱਡੀਆਂ-ਵੱਡੀਆਂ ਕਾਲੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਕਸ਼ਿਸ਼ ਸੀ, ਇੱਕ ਪਿਆਰੀ ਜਿਹੀ ਆਸ, ਸ਼ਾਇਦ ਸੋਨੀਆ ਤੇ ਨੀਲਮ ਦੇ ਮੇਕਅਪ ਦੇ ਹੇਠਾਂ ਦੱਬੇ ਚਿਹਰਿਆਂ ਵਿੱਚ ਨਹੀਂ ਸੀ। ਸਮੀਰ ਨੇ ਸੀਰਤ ਨੂੰ ਦੇਖਿਆ। ਸਭ ਲੋਕ ਸਾਹ ਰੋਕ ਕੇ ਇੰਤਜ਼ਾਰ ਕਰ ਰਹੇ ਸਨ ਕਿ ਹੁਣ ਸਮੀਰ ਕੀ ਕਹੇਗਾ। ਸ਼ਾਇਦ ਉਹ ਮਜ਼ਾਕ ਉਡਾਏਗਾ, ਸ਼ਾਇਦ ਉਹ ਉੱਠ ਕੇ ਚਲਾ ਜਾਵੇਗਾ। ਰਜਨੀ ਤਾਂ ਤਿਆਰ ਸੀ ਕਿ ਹੁਣ ਬੇਇੱਜ਼ਤੀ ਸ਼ੁਰੂ ਹੋਵੇਗੀ। ਪਰ ਉਦੋਂ ਹੀ ਸਮੀਰ ਨੇ ਜੋ ਕਿਹਾ, ਉਸਨੇ ਉੱਥੇ ਮੌਜੂਦ ਹਰ ਸ਼ਖ਼ਸ ਨੂੰ ਹਿਲਾ ਕੇ ਰੱਖ ਦਿੱਤਾ। ਸਮੀਰ ਨੇ ਆਪਣੀ ਮਾਂ ਨੂੰ ਕਿਹਾ, "ਮੰਮੀ ਜੀ, ਮੈਨੂੰ ਮੇਰੀ ਜੀਵਨ ਸਾਥੀ ਮਿਲ ਗਈ ਹੈ। ਮੈਂ ਇਸੇ ਕੁੜੀ ਨਾਲ ਵਿਆਹ ਕਰਾਂਗਾ।" ਇੱਕ ਪਲ ਦੇ ਲਈ ਲੱਗਿਆ ਜਿਵੇਂ ਵਕਤ ਰੁਕ ਗਿਆ ਹੋਵੇ। ਰਜਨੀ ਨੂੰ ਲੱਗਿਆ ਉਸਨੇ ਗ਼ਲਤ ਸੁਣਿਆ ਹੈ। ਕੀ ਇਸ ਕਾਲੀ ਕਲੂਟੀ ਨਾਲ? ਸਮੀਰ ਬੇਟਾ, ਤੁਸੀਂ ਹੋਸ਼ ਵਿੱਚ ਤਾਂ ਹੋ? ਇਹ ਕੋਲਾ ਹੈ, ਕੋਲਾ। ਤੁਸੀਂ ਲੰਡਨ ਤੋਂ ਆਏ ਹੋ, ਤੁਹਾਨੂੰ ਤਾਂ ਕੋਈ ਮਾਡਲ ਵਰਗੀ ਪਤਨੀ ਚਾਹੀਦੀ ਹੈ। ਮਾਸੀ ਜੀ, ਤੁਸੀਂ ਜਿਸ ਨੂੰ ਕੋਲਾ ਕਹਿ ਰਹੇ ਹੋ, ਮੈਨੂੰ ਉਸ ਵਿੱਚ ਹੀਰਾ ਦਿਖਾਈ ਦੇ ਰਿਹਾ ਹੈ। ਲੰਡਨ ਵਿੱਚ ਮੈਂ ਬਹੁਤ ਗੋਰੀ ਚਮੜੀ ਦੇਖੀ ਹੈ, ਬਹੁਤ ਮੇਕਅਪ ਵਾਲੇ ਚਿਹਰੇ ਦੇਖੇ ਹਨ, ਪਰ ਮੈਂ ਇੱਕ ਅਜਿਹੀ ਪਤਨੀ ਦੀ ਤਲਾਸ਼ ਵਿੱਚ ਸੀ ਜਿਸਦੇ ਚਿਹਰੇ 'ਤੇ ਨਹੀਂ, ਬਲਕਿ ਰੂਹ 'ਤੇ ਨੂਰ ਹੋਵੇ। ਜਦੋਂ ਮੈਂ ਅੰਦਰ ਆ ਰਿਹਾ ਸੀ ਤਾਂ ਮੈਂ ਦੇਖਿਆ ਕਿ ਇੱਕ ਕਮਰੇ ਵਿੱਚ ਕੋਈ ਕੁੜੀ ਪਾਠ ਕਰ ਰਹੀ ਸੀ। ਉਸਦੀ ਆਵਾਜ਼ ਵਿੱਚ ਜੋ ਦਰਦ ਸੀ, ਉਸਨੇ ਮੇਰੇ ਦਿਲ ਨੂੰ ਛੂਹ ਲਿਆ ਸੀ। ਫਿਰ ਮੈਂ ਇਹ ਖਾਣਾ ਖਾਧਾ ਜਿਸ ਵਿੱਚ ਸੇਵਾ ਦਾ ਸੁਆਦ ਸੀ, ਤੇ ਹੁਣ ਜਦੋਂ ਮੈਂ ਇਸਦੀਆਂ ਅੱਖਾਂ ਵਿੱਚ ਦੇਖਿਆ ਤਾਂ ਮੈਨੂੰ ਹਯਾ ਤੇ ਸ਼ਰਮ ਮਹਿਸੂਸ ਹੋਈ। ਅੱਜਕੱਲ੍ਹ ਬਹੁਤ ਘੱਟ ਮਿਲਦੀ ਹੈ। ਖੂਬਸੂਰਤੀ ਤਾਂ ਵਕਤ ਦੇ ਨਾਲ ਢਲ ਜਾਂਦੀ ਹੈ, ਮਾਸੀ ਜੀ, ਪਰ ਸੁਭਾਅ ਹਮੇਸ਼ਾ ਕਾਇਮ ਰਹਿੰਦਾ ਹੈ। ਮੈਨੂੰ ਕੋਈ ਸ਼ੋਅ-ਪੀਸ ਨਹੀਂ ਚਾਹੀਦਾ, ਮੈਨੂੰ ਇੱਕ ਸਾਥੀ ਚਾਹੀਦਾ ਹੈ ਜੋ ਮੇਰੇ ਘਰ ਨੂੰ ਸਵਰਗ ਬਣਾ ਸਕੇ, ਤੇ ਇਹ ਉਹੀ ਹੈ। ਸੀਰਤ ਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਕੋਈ ਵਾਕਿਆ ਉਸਦੀ ਤਾਰੀਫ਼ ਕਰ ਰਿਹਾ ਹੈ, ਕੀ ਕੋਈ ਉਸਦੇ ਕਾਲੇ ਰੰਗ ਦੇ ਪਾਰ ਉਸਦੀ ਰੂਹ ਨੂੰ ਦੇਖ ਰਿਹਾ ਹੈ। ਉਸ ਦੀਆਂ ਅੱਖਾਂ ਵਿੱਚੋਂ ਟਪ-ਟਪ ਹੰਝੂ ਵਹਿ ਰਹੇ ਸਨ। ਅਮਰਜੀਤ ਦੀਆਂ ਅੱਖਾਂ ਵਿੱਚ ਵੀ ਖੁਸ਼ੀ ਦੇ ਹੰਝੂ ਸਨ। ਉਹਨਾਂ ਨੇ ਪਰਮਾਤਮਾ ਦਾ ਸ਼ੁਕਰ ਅਦਾ ਕੀਤਾ। ਰਜਨੀ ਤੇ ਉਸ ਦੀਆਂ ਬੇਟੀਆਂ ਸੜ ਕੇ ਸੁਆਹ ਹੋ ਗਈਆਂ। ਸੋਨੀਆ ਨੇ ਤਾਂ ਗੁੱਸੇ ਵਿੱਚ ਪੈਰ ਪਟਕ ਦਿੱਤਾ, "ਇਹ ਕਿਵੇਂ ਹੋ ਸਕਦਾ ਹੈ? ਉਸਨੇ ਮੈਨੂੰ ਰਿਜੈਕਟ ਕਰ ਦਿੱਤਾ ਤੇ ਇਸ ਕਾਲੀ ਨੂੰ ਚੁਣ ਲਿਆ।" ਉਸਦੀ ਇੱਜ਼ਤ ਦਾ ਜਨਾਜ਼ਾ ਨਿਕਲ ਗਿਆ। ਪਰ ਸਮੀਰ ਦਾ ਫ਼ੈਸਲਾ ਅਟਲ ਸੀ। ਹਰਬੰਸ ਸਿੰਘ ਨੇ ਵੀ ਬੇਟੇ ਦੇ ਫ਼ੈਸਲੇ 'ਤੇ ਰਜ਼ਾਮੰਦੀ ਦਿੱਤੀ, ਕਿਉਂਕਿ ਉਹ ਜਾਣਦੇ ਸੀ ਕਿ ਸਮੀਰ ਦੀ ਪਸੰਦ ਕਦੇ ਗ਼ਲਤ ਨਹੀਂ ਹੁੰਦੀ। ਗੱਲ ਪੱਕੀ ਹੋ ਗਈ। ਵਿਆਹ ਦੀ ਤਰੀਕ ਤੈਅ ਹੋ ਗਈ। ਰਜਨੀ ਨੇ ਅਜੇ ਵੀ ਹਾਰ ਨਹੀਂ ਮੰਨੀ ਸੀ। ਉਸਨੇ ਕਈ ਵਾਰ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਸਮੀਰ ਦੇ ਕੰਨ ਭਰੇ ਜਾਣ। ਉਸਨੇ ਗੁਆਂਢੀਆਂ ਦੇ ਜ਼ਰੀਏ ਕਹਾਇਆ ਕਿ ਸੀਰਤ ਮਨਹੂਸ ਹੈ, ਬਿਮਾਰ ਰਹਿੰਦੀ ਹੈ, ਪਰ ਸਮੀਰ ਨੇ ਕਿਸੇ ਦੀ ਗੱਲ ਨਾ ਸੁਣੀ।
ਉਹ ਜਾਣ ਗਿਆ ਸੀ ਕਿ ਇਹ ਸਭ ਸੜਨ ਵਾਲਿਆਂ ਦੀਆਂ ਚਾਲਾਂ ਹਨ। ਵਿਆਹ ਦਾ ਦਿਨ ਆਇਆ, ਸੀਰਤ ਨੂੰ ਦੁਲਹਨ ਬਣਾਇਆ ਗਿਆ। ਅੱਜ ਵੀ ਰਜਨੀ ਨੇ ਉਸਨੂੰ ਕੋਈ ਖਾਸ ਗਹਿਣੇ ਨਹੀਂ ਦਿੱਤੇ ਸਨ, ਪਰ ਹਰਬੰਸ ਸਿੰਘ ਦੇ ਘਰੋਂ ਜੋ ਜੋੜਾ ਤੇ ਗਹਿਣੇ ਆਏ ਸਨ, ਉਹ ਕਿਸੇ ਰਾਣੀ ਦੇ ਲਈ ਬਣੇ ਲੱਗਦੇ ਸਨ। ਸੀਰਤ ਨੇ ਜਦੋਂ ਸੁਰਖ਼ ਲਾਲ ਜੋੜਾ ਤੇ ਹੀਰੇ ਦਾ ਹਾਰ ਪਹਿਨਿਆ ਤਾਂ ਉਸਦਾ ਸਾਂਵਲਾ ਰੰਗ ਵੀ ਚਮਕ ਉੱਠਿਆ। ਸ਼ਹਿਰ ਦੀ ਸਭ ਤੋਂ ਸ਼ਾਨਦਾਰ ਬਾਰਾਤ ਆਈ, ਜਿਸਨੂੰ ਦੇਖ ਕੇ ਕੱਲ੍ਹ ਤੱਕ ਤਾਅਨੇ ਦੇਣ ਵਾਲੀਆਂ ਔਰਤਾਂ ਵੀ ਦੰਗ ਰਹਿ ਗਈਆਂ। ਰਜਨੀ ਤੇ ਉਸਦੀਆਂ ਬੇਟੀਆਂ ਈਰਖਾ ਵਿੱਚ ਸੜ ਰਹੀਆਂ ਸਨ, ਕਿਉਂਕਿ ਜਿਸ ਸੀਰਤ ਨੂੰ ਉਹਨਾਂ ਨੇ ਰਸੋਈ ਵਿੱਚ ਲੁਕਾ ਕੇ ਰੱਖਿਆ, ਉਹ ਅੱਜ ਰਾਣੀ ਬਣ ਕੇ ਵਿਦਾ ਹੋ ਰਹੀ ਸੀ। ਵਿਆਹ ਤੋਂ ਬਾਅਦ ਸਮੀਰ ਨੇ ਸੀਰਤ ਨੂੰ ਗਲੇ ਲਗਾ ਕੇ ਵਾਅਦਾ ਕੀਤਾ ਕਿ ਉਹ ਉਸਨੂੰ ਦੁਨੀਆ ਦੀ ਹਰ ਇੱਜ਼ਤ ਦੇਵੇਗਾ। ਆਪਣੇ ਮਹਿਲ ਵਰਗੇ ਘਰ ਵਿੱਚ ਸਮੀਰ ਨੇ ਸੀਰਤ ਦਾ ਘੁੰਡ ਚੱਕ ਕੇ ਉਸਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਸਦੀ ਜ਼ਿੰਦਗੀ ਦਾ ਸਕੂਨ ਹੈ। ਇਸ ਇੱਕ ਮੁਹੱਬਤ ਭਰੇ ਪਲ ਨੇ ਸੀਰਤ ਦੇ ਵਰ੍ਹਿਆਂ ਦੇ ਜ਼ਖ਼ਮ ਭਰ ਦਿੱਤੇ। ਵਕਤ ਬਦਲਿਆ ਤੇ ਸੀਰਤ ਇੱਕ ਆਤਮ-ਵਿਸ਼ਵਾਸ ਨਾਲ ਭਰੀ ਮਹਿਲਾ ਬਣ ਗਈ, ਜੋ ਸਮੀਰ ਦੇ ਬਿਜ਼ਨਸ ਵਿੱਚ ਵੀ ਹੱਥ ਵਟਾਉਂਦੀ ਸੀ। ਦੂਜੇ ਪਾਸੇ ਰਜਨੀ ਦੇ ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ। ਦੋਵੇਂ ਬੇਟੀਆਂ ਦੇ ਵਿਆਹ ਟੁੱਟ ਗਏ ਤੇ ਅਮਰਜੀਤ ਦੇ ਆਪਰੇਸ਼ਨ ਲਈ ਲੱਖਾਂ ਰੁਪਏ ਦੀ ਲੋੜ ਪੈ ਗਈ। ਲਾਚਾਰ ਹੋ ਕੇ ਰਜਨੀ ਮਦਦ ਮੰਗਣ ਸਮੀਰ ਦੇ ਦਫ਼ਤਰ ਪਹੁੰਚੀ, ਜਿੱਥੇ ਸੀਰਤ ਨੇ ਆਪਣੀ ਪੁਰਾਣੀ ਕੜਵਾਹਟ ਭੁੱਲ ਕੇ ਉਸਨੂੰ ਗਲੇ ਲਗਾ ਲਿਆ। ਸੀਰਤ ਨੇ ਨਾ ਕੇਵਲ ਆਪਣੇ ਪਿਤਾ ਦਾ ਬਿਹਤਰੀਨ ਇਲਾਜ ਕਰਵਾਇਆ, ਬਲਕਿ ਆਪਣੀਆਂ ਮਤਰੇਈਆਂ ਭੈਣਾਂ ਨੂੰ ਵੀ ਦੁਬਾਰਾ ਵਸਾਇਆ। ਉਸਨੇ ਆਪਣੇ ਨੇਕ ਵਰਤਾਅ ਨਾਲ ਸਾਬਿਤ ਕਰ ਦਿੱਤਾ ਕਿ ਰੰਗ ਤੋਂ ਜ਼ਿਆਦਾ ਦਿਲ ਦੀ ਖੂਬਸੂਰਤੀ ਮਾਇਨੇ ਰੱਖਦੀ ਹੈ, ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ ਤੇ ਜੋ ਰੱਬ 'ਤੇ ਭਰੋਸਾ ਰੱਖਦੇ ਹਨ, ਉਹਨਾਂ ਨੂੰ ਕਦੇ ਹਾਰ ਦਾ ਮੂੰਹ ਨਹੀਂ ਦੇਖਣਾ ਪੈਂਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣਾ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।